ਦੀ ਆ, ਉਹ ਕੰਟਰੀ ਵੱਲ ਭੇਜਣ। ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸੁਨੇਹਾ ਲਾ ਕੇ ਰੋਕੋ, ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ। ਉਹ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ, ਉਹਦੇ ਕੋਲ ਸਰੈਂਡਰ ਕਰ ਦਿੰਦੇ ਜਾ ਕੇ। ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ ਦੋ ਤਿੰਨ ਮਹੀਨੇ ਤੋਂ ਚੱਲੇ ਹੋਏ ਨੇ, ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ।
ਬਿੱਟੂ ਜੀ, ਬਿੱਟੂ ਜੀ, ਗੱਲ ਗੱਲ ਇੱਥੇ ਇਹ ਹੋ ਰਹੀ ਸੀਗੀ, ਕਹਿੰਦੇ ਸੀਗੇ ਕਿ
ਦੇਖੋ, ਸੀਐਮ
ਇਹ ਸੀਐਮ ਸਾਹਿਬ ਸੀਐਮ ਸਾਹਿਬ ਕਿਉਂ ਇਹ ਗੱਲ ਕਹਿ ਰਹੇ ਨੇ ਜੀ?
ਸੀਐਮ ਸਾਹਿਬ, ਦੇਖੋ, ਇਹ ਪਹਿਲਾਂ ਵੀ ਇਹੀ ਇੱਥੇ ਹੀ, ਤੁਸੀਂ ਅੰਮ੍ਰਿਤਸਰ ਦੇ ਬੜ ਪੱਤਰਕਾਰ ਹੋ, ਦਿੱਲੀ ਕੇ ਹੋ, ਚੰਡੀਗੜ੍ਹ ਦੇ ਹੋ, ਇਹ ਉਹ ਇਹ ਇਹ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਇਸੇ ਏਅਰਪੋਰਟ ਤੇ ਸੌ ਸੌ ਦੋ ਦੋ ਸੌ ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਅਲੀ ਸੀ, ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਪਰ ਇਹਨਾਂ ਨੇ ਦਿੱਲੀ ਹਰ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ, ਇਹ ਗਲੀ ਗਲੀ ਉੱਥੇ ਤੇ ਕੰਪੇਨ ਕਰਦੇ ਫਿਰਦੇ ਸੀ, ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ, ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ। ਉਦੋਂ ਤੋਂ ਇਹਨੂੰ ਪਲੈਨਿੰਗ ਬਣਾਈ। ਦੇਖੋ, ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ। ਜੇ ਬਾਕੀ ਸਟੇਟਾਂ ਦੇ ਨੇ, ਉਹ ਵੀ ਸਾਡੇ ਪੁੱਤ ਨੇ, ਉਹ ਵੀ ਸਾਡੀਆਂ ਧੀਆਂ ਏ। ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ, ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ, ਯੂਪੀ ਦੇ ਆ। ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਹੋ ਗਈ ਨਾ। ਦੱਸੋ, ਜੇ ਜੇ ਉਰੇ ਹਰਿਆਣੇ ਵਾਲੇ ਲਾਈਨ ਖੜੇ ਆ, ਜੇ ਉਰੇ ਜਹਾਜ਼ ਉਤਰ ਗਿਆ, ਸਾਡੀ ਬਦਨਾਮੀ ਕਿਵੇਂ ਹੋ ਗਈ ਜੀ? ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ, ਅੱਜ ਤੋਂ ਚਾਲੀ ਪੰਜਾਹ ਪੰਜਾਹ ਸਾਲ, ਸੱਤਰ ਸਾਲ ਪਹਿਲਾਂ ਗਏ ਆ, ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ, ਉਹ 'ਚ ਯੋਗਦਾਨ ਐਨ ਆਰ ਆਈਆਂ ਦਾ ਏ। ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ, ਇਹ ਜਿਹੜੇ ਗਈ ਕੋਸ਼ਿਸ਼ ਕੀਤੀ, ਨਹੀਂ ਜਾ ਸਕੇ, ਅਸੀਂ ਉਹਨਾਂ ਨੂੰ ਸਿੱਟਣਾ ਏ? ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ, ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ, ਆਪਣੇ ਚਿਰ ਆਪਣੀ ਸਵਾਹ ਆਪਣੇ ਸਿਰ 'ਚ ਆਪ ਹੀ ਪਾ ਲੈਂਦੇ ਹੋ।
ਰੁਜ਼ਗਾਰ ਦੀ ਕਮੀ
ਇੱਕ ਮਿੰਟ, ਆਪਣੀ ਸਵਾਹ ਸਿਰ 'ਚ ਆਪ ਹੀ ਪਾ ਲੈਂਦੇ ਹੋ। ਕਿਹਨੇ ਕਿਹਾ ਤੁਹਾਨੂੰ? ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾਂ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ। ਜੇ ਸਾਡੇ ਲੋਕ ਕੱਢੇ ਹੋਏ ਨੇ, ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ, ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ। ਨਹੀਂ ਤਾਂ ਵਿਚਾਰੇ ਰੋਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ। ਪੰਜਾਬੀਆਂ ਦੇ ਐਡੜੀਆਂ ਚੌੜੀਆਂ ਛਾਤੀਆਂ, ਐਡੇ ਦਿਲ ਨੇ। ਜੇ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ, ਪੰਜਾਬ ਚੱਲ ਰਿਹਾ, ਸਹਿ ਰਿਹਾ ਏ, ਸਾਰਿਆਂ ਦਾ ਦੁੱਖ ਵੰਡ ਰਿਹਾ। ਮਾੜੀ ਗੱਲ ਕੀ ਹੋ ਗਈ ਇਹ ਚ? ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ, ਲੰਗਰ ਛਕਾਉਣੇ ਆ, ਹੋਰ ਤੇ ਜੇ ਉਰੇ ਉਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾਂ ਹੋ ਜਾਊਗਾ? ਮੈਨੂੰ ਦੱਸੋ, ਆਪਾਂ ਇੰਨੇ ਕਮਜ਼ੋਰ ਹੋ ਗਏ? ਇੱਕ ਮਿੰਟ, ਮੈਂ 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 ਸੀਐਮ ਦੀ ਗੱਲ ਸੁਣ ਲਓ।
ਰੁਜ਼ਗਾਰ ਦੀ ਕਮੀ ਹੈ, ਰੁਜ਼ਗਾਰ ਦੀ ਕਮੀ ਹੈ ਪੰਜਾਬ ਦੇ ਵਿੱਚ।
ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ, ਤਾਂ ਇਹ ਮਹਾਰਾਜਾ ਸਤੌਜ।
ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀ ਐਮ। ਕੀ ਹੁੰਦੀ ਹੈ ਅੱਠ ਪੀ ਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਪੀ ਐਮ ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ, ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ ਅੱਠ ਪੀ ਐਮ ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ ਅੱਠ ਪੀ ਐਮ ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ, ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ?
ਰੋਜ਼ਗਾਰ ਹੈ ਨਹੀਂ ਪੰਜਾਬ
ਇਹ ਬੇਸ਼ਰਮ ਬੰਦਾ ਐਸਾ ਏ ਬਈ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ, ਦੇਖੋ, ਜਿਹੜਾ ਪੰਜਾਹ ਲੱਖ ਰੁਪਈਆ ਬਾਹਰ ਜਾ ਰਿਹਾ, ਉਰੇ ਪੰਜਾਹ ਲੱਖ ਲੱਖ ਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਰੋਜ਼ਗਾਰ ਦੀ ਕਮੀ ਕਰਕੇ ਗਏ ਜੀ। ਵੱਡੀ ਗੱਲ ਇਹੀ ਹੈ। ਪਰ ਬੋਰਡ ਤੇ ਪਿੱਛੇ ਲੱਗੇ ਹੋਏ ਉਹ
ਇਹ ਇਹ ਜੇ ਇਹ ਬੇਸ਼ਰਮ ਹੈ, ਉਹੀ ਕਹਿ ਰਹੇ ਆ।
ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ ਉਹਦੇ।
ਮੈਂ ਕਿਹਾ ਜਿਹੜਾ ਬੰਦਾ ਅੱਠ ਵਜੇ ਤੋਂ ਬਾਅਦ ਪੰਜਾਬ 'ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ, ਉਹਦਾ ਕੀ ਹਾਲ ਆ?
ਬਿੱਟੂ ਸਾਹਿਬ, ਜੋ ਡਿਪੋਰਟ ਹੋ ਕੇ ਵਾਪਸ ਆਏ ਨੇ, ਉਹਨਾਂ ਲਈ ਕੇਂਦਰ ਕੋਈ ਉਪਰਾਲਾ ਕਰੇਗੀ?
ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ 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 ਭਗਵੰਤ ਮਾਨ, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ, ਇਹ ਭਗਵੰਤ ਮਾਨ ਰਲਿਆ ਹੋਇਆ। ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ, ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ। ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ ਤਿੰਨ ਸਾਲ ਚ? ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ, ਇਹ ਆਪ ਜਹਾਜ਼ ਭਰ ਕੇ ਪੱਚੀ ਪੱਚੀ ਹਜ਼ਾਰ ਚ ਕਬੂਤਰਬਾਜੀ ਕਰਦਾ ਰਿਹਾ ਭਗਵੰਤ ਮਾਨ। ਜਿਹੜਾ ਮੈਂ ਕਹਿੰਦਾ ਇਹੀ ਆ, ਇਸ ਬੰਦੇ ਨੇ ਪੰਜਾਬ, ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ। ਪਰ ਇਸ ਬੰਦੇ ਨੂੰ, ਚਲੋ ਹੋਰ ਵੀ ਸੁਣ ਲਓ, ਜੇ ਜਹਾਜ਼ ਵੀ ਇਹਨੇ ਕਿਤੇ ਗੱਲ ਕਰਨੀ ਸੀ, ਕਿੰਨੀ ਵਾਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ ਜਨਾਬ, ਕਿੰਨੀ ਵਾਰ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਮਿਲੇ, ਕਿੰਨੀ ਵਾਰ ਇਹਨਾਂ ਦੇ ਮੰਤਰੀ ਮਿਲੇ। ਇਹ ਮੰਤਰੀ ਸਾਹਿਬ, ਮੈਂ ਮੰਤਰੀ ਸਾਹਿਬ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਮੰਤਰੀ ਸਾਹਿਬ ਦਾ ਉਧਰ ਨੂੰ ਮੂੰਹ ਕਰਤਾ ਸੀ ਸੁੱਖ ਵਿਲਾਸ ਵੱਲ ਨੂੰ, ਇਹ ਟਰੈਕਟਰ ਲੈ ਕੇ ਗਏ ਸੀ, ਉਦੋਂ ਬਾਅਦ ਮਹਿਕਮਾ ਹੀ ਨਹੀਂ ਕੋਲ ਕੋਈ ਰਿਹਾ ਸੀ।
ਕੋਈ ਪਹੁੰਚ ਨਹੀਂ ਕੀਤੀ ਜੀ ਅੱਜ ਤੱਕ, ਪਹੁੰਚ ਨਹੀਂ ਕੀਤੀ।
ਇਹ ਹਾਲਾਤ।